ਲੜੂਗਾ ਕਿ ਇਨਸਾਫ ਹਰ ਹਾਲਤ ਚ ਸੈਂਟਰ ਸਰਕਾਰ ਤੋਂ ਵੀ ਤੇ ਪੰਜਾਬ ਸਰਕਾਰ ਤੋਂ ਵੀ ਜਤਮਿੰਦਰ ਸਿੰਘ ਮੇਰੇ ਆਪਦੇ ਸਿੱਧੂ ਮੁਸਿਆਲੇ ਦੇ ਕਤਲ ਦਾ ਮੈਂ ਲੈ ਕੇ ਦੂੰਗਾ ਮੈਨੂੰ ਤੁਹਾਡੀ ਲੋੜ ਹੈ ਅੱਜ ਮੈਨੂੰ ਸਰਕਾਰ ਸਿੰਘ ਦੇ ਅਸ਼ੀਰਵਾਦੀ ਲੋੜ ਹੈ ਕਿਤੇ ਕਿਸੇ ਦੇ ਵਿੱਚ ਵੀ ਵੋਟਰਾਂ ਕੋਲੇ ਵੀ ਸਿੱਧੂ ਦੀ ਗੱਲ ਨਹੀਂ ਕੀਤੀ ਜਿੱਤੀ ਫਿਰ ਮੈਨੂੰ ਇਹ ਲੱਗਣ ਲੱਗਿਆ ਵੀ ਯਾਰ ਮੇਰਾ ਤਾਂ ਅੱਜ ਹੀ ਬਸਾਰਤਾ ਹਲੇ ਮੇਰੇ ਤੇ ਤਾਂ ਜਸਟਿਸ ਚਾਰਜ ਫ੍ਰੀਮ ਵੀ ਨਹੀਂ ਹੋਏ ਮੈਂ ਤੁਹਾਨੂੰ ਇਹ ਕਿਤੇ ਵਿੱਚ ਕੋਈ ਨਹੀਂ ਆਉਂਦਾ ਮਾਰ ਤੈਨੂੰ ਚੋਣਾ ਹੋ ਗਿਆ ਕਿਸੇ ਦੇ ਬਾਰੇ ਕੁਝ ਨਹੀਂ ਕਹਿ ਸਕਦਾ ਉਹ ਆਪ ਦੇ ਜ਼ਿੰਮੇਵਾਰ। ਮੈਂ ਇੱਥੇ ਪਰੀ ਸਕੇਤ ਦੇ ਵਿੱਚ ਪਲਾਸ ਸਿੱਧੂ ਮਸੇਵਾਲੇ ਨੂੰ ਇਨਸਾਫ ਦਵਾ ਕੇ ਰਹੂੰਗਾ। ਤੁਸੀਂ ਐਮਪੀ ਬਣਾਤਾ ਆਓ ਚਲੋ ਮੇਰੇ ਨਾਲ ਤੁਹਾਨੂੰ ਇਨਸਾਫ ਦਵਾ ਕੇ ਲਿਆਵਾਂ। ਭਤੇ ਭਾਈ ਸਨਕਰ ਸਿੰਘ ਕੋਲੇ ਆ ਕੇ ਨਾਲੇ ਅਸ਼ੀਰਵਾਦ ਲਮਗੇ ਨਾਲੇ ਲੜਾਈ ਤੇ ਜੰਗ ਦਾ ਐਲਾਨ ਕਰਾਂਗੇ ਕਿ ਸਿੱਧੂ ਮਸੇਵਾਲੇ ਨੂੰ ਇਨਸਾਫ ਚਾਹੀਦਾ ਤੇ ਇਨਸਾਫ ਲੈ ਕੇ ਆਵਾਂਗੇ। ਜਿਹੜਾ ਬੰਦਾ ਕੰਮ ਵਾਪਸ ਆਉਂਦਾ ਤੇ ਉਹਨੂੰ ਇਨਾ ਮਾਨ ਤੇ ਸਤਿਕਾਰ ਮਿਲਦਾ। ਮੈਂ ਸਮਝਦਾ ਇਸ ਤੋਂ ਵੱਡੀ ਗੱਲ ਕੋਈ ਹੋਣੀ ਨਹੀਂ ਸਕਦੀ ਸੋ ਇਹ ਆਪਦੇ ਮਨਚ ਕੋਈ ਸ਼ੰਕਾ ਕਿਸੇ ਦੀ ਹੋਣੀ ਨਹੀਂ ਚਾਹੀਦੀ ਕਿ ਕੋਈ ਇਹੋ ਜਿਹਾ ਕੋਈ ਕਦਮ ਚੱਕਿਆ ਜਾਊ ਜਿਹਦੇ ਨਾਮ ਮੇਰੇ ਲੀਡਰ ਸਾਹਿਬਾਨ ਦਾ ਜਾਂ ਪਾਰਟੀ ਦਾ ਕੋਈ ਸ਼ਾਨਦਾਰ ਉਲਟ ਗੱਲ ਹੋਵੇਗੀ ਉਸ ਤੋਂ ਇਲਾਵਾ ਮੈਨੂੰ ਮੌਕਾ ਮਿਲਿਆ ਸੀ ਇੱਕ ਦਿਨ ਮੈਂ ਆਇਆ ਸੀ ਬਾਈ ਜੀ ਤੋਂ ਟਾਈਮ ਲਿੱਤਾ ਸੀ ਤੇ ਆ ਕੇ ਇਨਾਂ ਨੂੰ ਮਿਲਿਆ ਬੈਠੇ ਬਹੁਤ ਅੱਛੀ ਗੱਲ ਹੋਈ ਤੇ ਉਦੋਂ ਕੋਈ ਸਿਆਸੀ ਗੱਲ ਨਹੀਂ ਹੋਈ ਸੀ ਉਦੋਂ ਪਰਿਵਾਰਕ ਤੌਰ ਤੇ ਮੈਂ ਆ ਕੇ ਅਸੀਂ ਬੈਠੇ ਗੱਲਾਂ ਹੋਈਆਂ ਉਹ ਗੱਲਾਂ ਚ ਇੱਕ ਗੱਲ ਜ਼ਰੂਰ ਮੈਂ ਇਹਨਾਂ ਨੂੰ ਕਹੀ ਸੀ ਮੈਂ ਕਿਹਾ ਦੇਖੋ ਪਾਰਟੀ ਨੇ ਮੈਨੂੰ ਉਮੀਦਵਾਰ ਬਣਾਇਆ ਥੋੜਾ ਆਸ਼ੀਰਵਾਦ ਚਾਹੀਦਾ ਤੇ ਤੁਸੀਂ ਆਸ਼ੀਰਵਾਦ ਦਿਓਗੇ ਤੇ ਮੈਂ ਤੁਹਾਡੇ ਨਾਲ ਇੱਕ ਵਾਅਦਾ ਜ਼ਰੂਰ ਕਰਦਾ ਕਿ ਜਿੱਦਨ ਮੈਂ ਐਸੋ ਗੁਰਮਾਰਾਜ ਕਿਰਪਾ ਕਰੇ ਤੁਹਾਡਾ ਸਾਥ ਮਿਲੇ ਕਿ ਮੈਨੂੰ ਮੈਂਬਰ ਪਾਰਲੀਮੈਂਟ ਬਣਨ ਦਾ ਮੌਕਾ ਮਿਲਿਆ ਤੇ ਦਿੱਲੀ ਚ ਪਾਰਲੀਮੈਂਟ ਬੈਠਾ ਤੇ ਜੇ ਮੈਂ ਆਪਦੇ ਛੋਟੇ ਭਰਾ ਸਿੱਧੂ ਮੂਸੇਵਾਲੇ ਦੀ ਗੱਲ ਨਾ ਕਰਾਨਾ ਮੇਰਾ ਐਮਪੀ ਬੰਨਾ ਹੀ ਮਿਲਖਲ ਨਾ ਹੋਊਗਾ ਇਹ ਮੈਂ ਇਹਨਾਂ ਨੂੰ ਕਿਹਾ ਸੀ ਉਦੋਂ ਕਿ ਇੱਥੇ ਉਦੋਂ ਮੈਂ ਕਹਿ ਕੀ ਗਿਆ ਸੀ ਇਹਨਾਂ ਨੇ ਵੀ ਇਹ ਗੱਲ ਮੈਨੂੰ ਕਹੀ ਤੇ ਮੈਨੂੰ ਇਹਨਾਂ ਨੇ ਇੱਕ ਚਿੱਠੀ ਵੀ ਦਿੱਤੀ ਕਿ ਅਸੀਂ ਆ ਚਾਉਨੇ ਮੈਂ ਕਿਹਾ ਹੂ ਹੂ ਜਿਹੜੀਆਂ ਗੱਲਾਂ ਇਹਦੇ ਵਿੱਚ ਲਿਖੀਆਂ ਤੇ ਮੈਂ ਪਾਰਲੀਮੈਂਟ 'ਚ ਜਾ ਕੇ ਥੋੜਾ ਡਾ ਤਕੜੇ ਵਕੀਲ ਬਣ ਕੇ ਕੇਸ ਉੱਥੇ ਪੁੱਟ ਕਰੂੰਗਾ ਲੜੂੰਗਾ ਕਿ ਇਨਸਾਫ ਹਰ ਹਾਲਤ 'ਚ ਸੈਂਟਰ ਸਰਕਾਰ ਤੋਂ ਵੀ ਤੇ ਪੰਜਾਬ ਸਰਕਾਰ ਤੋਂ ਵੀ ਜੀਤਵਿੰਦਰ ਸਿੰਘ ਮੇਰੇ ਆਪਦੇ ਸਿੱਧੂ ਮੁਸਿਆਲੇ ਦੇ ਕਤਲ ਦਾ ਮੈਂ ਲੈ ਕੇ ਦੂੰਗਾ ਇਹੀ ਮੈਂ ਉਸ ਦਿਨ ਗੱਲ ਕੀਤੀ ਸੀ ਉੱਚਾ ਪੀਤੀ ਤੇ ਮੈਂ ਫੇਰ ਆ ਗਿਆ ਗੱਲ ਕੀਤੀ ਤੁਸੀਂ ਕੀ ਇੱਥੇ ਆਉਣਾ ਚਾਹੀਦਾ ਸੀ ਇੱਥੇ ਆਇਆ ਉਦੋਂ ਤੇ ਇੱਕ ਹੋਰ ਦੱਸ ਨਹੀਂ ਆਖਿਆ ਤ੍ਰਵੰਡੀ ਸਾਬੋਤ ਤੱਕ ਸਭ ਤੇ ਅੱਜ ਮੱਥਾ ਟਿਕਣ ਗਿਆ ਤੁਹਾਨੂੰ ਇਹ ਵੀ ਦੱਸ ਦਿੰਦਾ ਜਿੱਦਾਂ ਦੇ ਟਿਕਟ ਮਿਲੀ ਹੈ ਅੱਜ ਮੱਥਾ ਟਿਕਣ ਗਿਆ ਜਾਣਾ ਮੈਨੂੰ ਪਹਿਲਾਂ ਚਾਹੀਦਾ ਸੀ ਉੱਥੇ ਜਾਣ ਤੋਂ ਪਹਿਲਾਂ ਪਹਿਲਾਂ ਮੈਂ ਇੱਥੇ ਆ ਕੇ ਗਿਆ ਸੋ ਇਹ ਗੱਲ ਜਿਹੜੀ ਤੁਸੀਂ ਕਹੀ ਹੈ ਨਾ ਕਿ ਇੱਥੇ ਹੋਣਾ ਚਾਹੀਦਾ ਸੀ ਤੇ ਧੱਕ ਸਾਹਿਬ ਤੇ ਜਾਣ ਮੈਂ ਉਹ ਵੀਡੀਓ ਹੁੰਦੇ ਤੁਸੀਂ ਟਿਕਟਾ ਬਣਨ ਲੱਗੇ ਕਹਿੰਦੇ ਵੀ 27 ਦੀ ਟਿਕਟਾ ਸੀ ਦੇਣੀ ਹੈ ਨਹੀਂ ਉਹ ਬਿਲਕੁਲ ਬਿਲਕੁਲ ਨਹੀਂ ਬਣੀ ਹੈ ਕੋਈ ਗਲਤੀ ਹੋਈ ਹੈ ਜੇ ਗੱਲ ਹੋਈ ਹੈ ਤਾਂ ਸੁਣਾਈ ਮੈਂ ਜੇ ਕੋਈ ਗੱਲ ਹੋਈ ਹੈ ਤਾਂ ਹੀ ਬੋਲਣ ਕੋਈ ਨਹੀਂ ਬੋਲਣ ਸੁਣ ਲੈ ਸੁਣ ਲੈ ਮਾਨ ਸਰੇ ਬੰਦ ਗੱਲ ਬੰਦ ਨਾ ਹੀ ਮੈਂ ਕੋਈ 27 ਦੀ ਟਿਕਟਾ ਬਣ ਰਿਹਾ ਇੱਥੇ ਤਾਂ ਆਪ ਦਾ ਇਲੈਕਸ਼ਨ ਲੰਨਦਾ ਹੀ ਟਾਈਮ ਇੰਨਾ ਘੱਟ ਹੈ ਕਿ 27 ਤਾਂ ਬਹੁਤ ਦੂਰ ਹੈ ਕਿ ਸੋਚ ਵੀ ਨਹੀਂ ਸਕਦੇ ਸੋ ਇਸ ਕਰਕੇ ਮੇਰੇ ਤੇ ਵਿਸ਼ਵਾਸ ਕਰੋ ਮੈਂ ਤੁਹਾਡਾ ਤੇ ਮੈਂ ਜੇ ਇਸ ਪਰਿਵਾਰ ਨਾਲ ਨਾਲ ਖੜਿਆ ਫਿਰ ਮੈਨੂੰ ਤੁਸੀਂ ਲੰਮਾ ਦਿਓ ਅੱਜ ਮੈਨੂੰ ਤੁਹਾਡੀ ਲੋੜ ਹੈ ਅੱਜ ਮੈਨੂੰ ਸਤਿਕਾਰ ਸਿੰਘ ਦੇ ਅਸ਼ੀਰਵਾਦ ਦੀ ਲੋੜ ਹੈ ਅੱਜ ਮੈਨੂੰ ਸੱਚਪਾਲ ਸਿੰਘ ਦੀ ਲੋੜ ਹੈ ਇੱਕ ਇੱਕ ਤੁਹਾਡੀ ਲੋੜ ਹੈ ਕਿਉਂਕਿ ਆਪਣੀ ਲੜਾਈ ਸਾਂਝੀ ਤੁਸੀਂ ਆਪ ਦੀ ਤੇ ਸਾਡੀ ਲੜਾਈ ਦੀ ਗੱਲ ਨਾ ਕਰੋ ਇਹਦੇ ਵਿੱਚ ਇਹ ਲੜਾਈ ਸਾਡੀ ਆਪਣੀ ਇਹ ਸਾਂਝੀ ਲੜਾਈ ਹੈ ਕਾਦੀ ਲੜਾਈ ਹੈ ਆਪਣੇ ਭਰਾ ਨੂੰ ਇਨਸਾਫ ਦਿਓ ਤੇ ਕਿਸੇ ਦੇ ਤਾਂ ਤੋਹਣਾ ਕਿਸੇ ਨੂੰ ਤਾਂ ਤਾਕਤ ਦਿਓ ਵਿਰੋਧੀ ਨੂੰ ਤਾਕਤ ਦਿਓਗੇ ਤੇ ਕੀ ਉਹ ਤੁਹਾਡੀ ਗੱਲ ਕਰਨਗੇ ਮੈਨੂੰ ਦੱਸ ਦਿਓ ਆਪੇ ਹੀ ਕਰੂਗਾ ਨਾ ਭਿੰਮੇ ਵੀ ਸਿੱਧੂ ਆ ਤੇ ਮੇਰੇ ਤੋਂ ਨੇੜੇ ਹੋਰ ਕੌਣ ਹੋ ਸਕਦਾ ਇਸ ਪਰਿਵਾਰ ਤੇ ਮੈਂ ਤੁਹਾਨੂੰ ਤਾਂ ਸਪਸ਼ਟੀ ਗੱਲ ਕਰ ਦਿੰਦਾ ਜੇ ਮੈਂ ਨਹੀਂ ਗੱਲ ਕਰੂੰਗਾ ਤਾਂ ਮੈਨੂੰ ਦੱਸੋ ਹੋਰ ਕੋਈ ਕਿਹੜਾ ਕਰੂਗਾ ਕਿ ਬਾਕੀ ਤਾਂ ਬਗਾਨੇ ਆ ਜੇ ਕੁਛ ਕਰਨਾ ਹੁੰਦਾ ਤੇ ਹੁਣ ਨੂੰ ਕਰ ਨਾ ਦਿੰਦੇ ਜੇ ਹੁਣ ਮੈਨੂੰ ਮੈਂ ਮੰਗ ਰਿਹਾ ਮੌਕਾ ਆਪ ਆਪਣਾ ਥਰ ਕਰਕੇ ਮੰਗ ਰਿਹਾ ਆਪਣਾ ਆਪ ਦਾ ਪਰਿਵਾਰ ਸਮਝ ਕੇ ਮੰਗ ਰਿਹਾ ਸਾਨੂੰ ਇਸ ਕਰਕੇ ਕਰਕੇ ਇਹ ਵੀ ਇਹ ਤੋਂ ਪਹਿਲਾਂ ਤਾਂ ਆਪਾਂ ਜਿੰਨੇ 50 ਮੀਟੀਆਂ ਕੀਤੇ ਕਿਸੇ ਦੇ ਵਿੱਚ ਵੀ ਵੋਟਰਾਂ ਕੋਲੇ ਵੀ ਸਿੱਧੂ ਦੀ ਗੱਲ ਨਹੀਂ ਕੀਤੀ ਸੀ ਤੇ ਫਿਰ ਮੈਨੂੰ ਇਹ ਲੱਗਣ ਲੱਗਿਆ ਵੀ ਯਾਰ ਮੇਰਾ ਤਾਂ ਅੱਜ ਹੀ ਵਿਚਾਰਤਾ ਹਲੇ ਮੇਰੇ ਤੇ ਜਸਟਿਸ ਚਾਰਜ ਫਰੇਮ ਵੀ ਨਹੀਂ ਹੋਏ ਜੇ ਮੇਰੀ ਪਾਰਟੀ ਦਾ ਸਾਥ ਇਹਦਾ ਚੱਲਣ ਵਾਲੇ ਲੋਕ ਸਾਡੀ ਗੱਲ ਨਹੀਂ ਕਰਨਗੇ ਤਾਂ ਫਿਰ ਜਸਟਿਸ ਤਾਂ ਹੋ ਗਿਆ ਸਰਕਾਰ ਸੀ ਜੀ ਹਲੇ ਆਪਾਂ ਸ਼ੁਰੂ ਨਹੀਂ ਕੀਤਾ ਪਿੰਡਾਂ ਸੇ ਵੀ ਮੀਟਿੰਗ ਦੇ ਵਿੱਚ ਸਿੱਧੂ ਦਾ ਕੋਈ ਜ਼ਿਕਰ ਨਹੀਂ ਕੀਤਾ ਗਿਆ ਹਰ ਕਰਾਂ ਦੀ ਮੀਟਿੰਗ ਕੀਤੀ ਹੈ ਆਪਾਂ ਬੜਕਰਾਂ ਜੈਸੀ ਹੋਣ ਹੈ ਜੀ 1977 ਤੋਂ ਲੈ ਕੇ ਅੱਜ ਤੱਕ ਪੋਲ ਬਜਟ ਕਾਂਗਰਸ ਵੀ ਅਸੀਂ ਬਣਦੇ ਆ ਜੀ ਕੋਈ ਬੰਦਾ ਕਹਿੰਦੇ ਵੀ ਨਹੀਂ ਬਣਦੇ ਤਿੰਨ ਚੋਣਾਂ ਹੋ ਗਈਆਂ ਨੇ ਤਿੰਨ ਚੋਣਾਂ ਹੋ ਗਈਆਂ ਨੇ ਐਮ ਪੀ ਦੀਆਂ ਕੋਈ ਮੁੜ ਕੇ ਬੰਦਾ ਆਉਂਦਾ ਨਹੀਂ ਅਸੀਂ ਸਪਰਗਾਂਦੇ ਅਸੀਂ ਛਿੱਤਰ ਕਰਦੇ ਬਈ ਜੋ ਮੈਂ ਤੁਹਾਨੂੰ ਇਹ ਕਿਤੇ ਵਿੱਚ ਕੋਈ ਨਹੀਂ ਆਉਂਦਾ ਬਾਰ-ਬਾਰ ਤਿੰਨ ਚੋਣਾਂ ਹੋ ਗਈਆਂ ਬਾਰ-ਬਾਰ ਨਹੀਂ ਹਟਾਤ ਬਾਰ-ਬਾਰ ਨਹੀਂ ਹਟਾਤ ਹਾਂ ਜੀ ਰਾਜੇ ਰਾਜਿੰਦਰ ਸਿੰਘ ਨੂੰ ਨੰਬਰ ਦੇ ਗਿਆ ਜੀ ਗੱਲ ਹੋਏ ਨਹਿਰ ਤੋਂ ਉੱਤ ਕੇ ਉੱਤ ਕੇ ਵੀ ਗੱਲ ਗੱਲ ਦੇਖੋ ਮੈਂ ਕਿਸੇ ਦੀ ਨਹੀਂ ਕਰ ਸਕਦਾ ਮੈਂ ਕਿਸੇ ਦੀ ਨਹੀਂ ਕਰ ਸਕਦਾ ਮੈਂ ਆਪਣੀ ਕਰ ਸਕਦਾ ਜੇ ਤੁਸੀਂ ਗੱਲ ਸੁਣੋ ਮੈਂ ਕਿਸੇ ਦੇ ਬਾਰੇ ਕੁਝ ਨਹੀਂ ਕਹਿ ਸਕਦਾ ਉਹ ਆਪ ਤੇ ਜ਼ਿੰਮੇਵਾਰ ਮੈਂ ਇੱਥੇ ਭਰੀ ਸਕਰ ਦੇ ਵਿੱਚ ਆਪ ਦੇ ਲੀਡਰ ਆਪ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਦੇ ਸਾਹਮਣੇ ਇਹ ਗੱਲ ਕਰਦਾ ਕਿ ਮੈਂ ਥੋੜਾ ਬਣ ਕੇ ਰਹੂੰਗਾ ਥੋੜਾ ਸੀ ਥੋੜਾ ਬਣ ਕੇ ਰਹੂੰਗਾ ਤੇ ਜਿੱਥੇ ਮਰਜ਼ੀ ਕੁਝ ਹੋ ਜੇ ਮੈਂ ਆਪਦੇ ਪਲਾਸ ਸਿੱਧੂ ਮਸੇਵਾਲੇ ਨੂੰ ਇਨਸਾਫ ਦਵਾ ਕੇ ਰਹੂੰਗਾ ਇਸ ਤੋਂ ਵੱਡੀ ਗੱਲ ਮੈਂ ਕਹਿ ਨਹੀਂ ਸਕਦਾ ਦਿਲੋਂ ਕਹਿ ਰਿਹਾ ਦਿਲੋਂ ਕਹਿ ਰਿਹਾ ਥੋੜਾ ਸਾਥ ਚਾਹੀਦਾ ਇਕੱਲਾ ਇਕੱਲਾ ਕੋਈ ਕੁਝ ਨਹੀਂ ਕਰ ਸਕਦਾ ਹਾਂ ਤਾਂ ਜੇ ਆਪਾਂ ਇਕੱਠੇ ਆਂ ਤੇ ਆਪਾਂ ਇਨਸਾਫ ਵੀ ਲੈ ਰਹੇ ਹਾਂ ਸਾਰੇ ਹਲਕੇ ਦੀ ਮੰਗ ਹੀ ਸਾਰੇ ਇਹ ਹੈ ਉਹ ਮੈਂ ਕਿਉਂ ਜੇ ਇਤਹਾਬ ਮਿਲੇ ਨਹੀਂ ਨਹੀਂ ਮਨਾ ਨਹੀਂ ਕੋਈ ਨਾਲ ਸਾਡੀ ਵੀ ਇਹੀ ਮੰਗ ਹੈ ਸਾਡੀ ਵੀ ਇਹੀ ਮੰਗ ਤੁਸੀਂ ਸਾਡੇ ਨਾਲ ਵਰਤਕੇ ਤਾਂ ਦੇਖੋ ਸਾਡੇ ਨਾਲ ਵਰਤਕੇ ਦੇਖੋ ਇੱਕ ਵਾਰ ਤੁਸੀਂ ਹੱਥ ਚ ਉਹ ਕਲਮ ਤਾਂ ਦਿਓ ਹੱਥ ਚੋਂ ਤਾਕਤ ਤਾਂ ਦਿਓ ਜਿਸ ਦਿਨ ਨਾਲ ਆਪਾਂ ਲੜਾਈ ਲੜ ਸਕੀ ਦਿੱਲੀ ਨਾਲ ਸੈਂਟਰ ਨਾਲ ਅੱਜ ਤੱਕ ਤੁਸੀਂ ਤੇ ਮੈਂ ਬਰਾਬਰ ਹਾਂ ਥੋੜਾ ਜਿਹਾ ਮੈਨੂੰ ਤਾਕਤ ਤਾਂ ਦਿਓ ਬਿਨਾਂ ਤਾਕਤ ਤੋਂ ਮੈਨੂੰ ਮੈਨੂੰ ਦੱਸੋ ਅੱਜ ਆਪਣੇ ਕੋਲੇ ਤਾਕਤ ਹੁੰਦੀ ਆ ਸਰਕਾਰ ਨਹੀਂ ਹੁੰਦੀ ਆਪਣੇ ਕੋਲੇ ਪੰਜਾਬ ਚ ਕੀ ਇਨਸਾਫ ਨਾ ਮਿਲ ਜਾਂਦਾ ਮੈਂ ਲੱਸੀ ਜੇ ਹੁਣ ਮੌਕਾ ਮਿਲ ਰਿਹਾ ਦਿੱਲੀ ਚ ਸਰਕਾਰ ਆਪਣੀ ਬਣ ਜਾਣੀ ਹੈ ਮੇਰੀ ਜ਼ਿੰਮੇਵਾਰੀ ਬਣੂਗੀ ਜਦੋਂ ਮੈਂ ਦਿੱਲੀ ਜਾਊਂਗਾ ਮੇਰੇ ਮੇਰੇ ਇਤਮਾਦ ਤੇ ਬੋਝ ਨਹੀਂ ਪਊਗਾ ਕਿ ਮੈਂ ਵਾਦਾ ਕਰਕੇ ਆਇਆ ਆ ਤੁਹਾਡੇ ਪਰਿਵਾਰ ਨਾਲ ਠੀਕ ਹੈ ਜੀ ਪਊਗਾ ਮੇਰੇ ਤੇ ਬੋਝ ਅੱਜ ਵੀ ਬੋਝ ਤੇ ਕੱਲ ਨੂੰ ਵੀ ਬੋਝ ਪਊਗਾ ਕਿਉਂਕਿ ਵਾਦਾ ਕੀਤਾ ਜ਼ਬਾਨ ਦਿੱਤੀ ਕੋਈ ਛੋਟੀ ਗੱਲ ਨਹੀਂ ਹੁੰਦੀ ਕੱਲ ਨੂੰ ਫੇਰ ਤੁਹਾਡੇ ਵਿਚਕਾਰ ਆਉਣਾ ਹੀ ਕਿ ਨਹੀਂ ਆਉਣਾ ਮੈਂ ਜਮਨ ਇੱਕ ਵਾਰ ਆਇਆ ਤਾਂ ਫਿਰ ਨਹੀਂ ਆਉਂਗਾ ਤੁਹਾਡੇ ਵਿਚਕਾਰ ਤੁਹਾਡੇ ਗਵੰਡੀ ਆ ਤਰਵੰਡੀ ਮੇਰਾ ਹਲਕਾ ਬਠਿੰਡੇ ਮੇਰਾ ਨਾ ਮੈਂ ਕਿਹੜਾ ਕਿਤੇ ਦੂਰ ਚਲੇ ਜਾਣਾ ਤੁਹਾਡੇ ਵਿਚਕਾਰ ਆਉਂਗਾ ਤੁਹਾਡੇ ਵਿਚ ਬੈਠ ਕੇ ਸਮੱਸਿਆਵਾਂ ਹੱਲ ਕਰਾਂਗੇ ਇਕੱਠੇ ਚੱਲ ਕੇ ਦਿੱਲੀ ਜਾਣਾ ਪਿਆ ਇਕੱਠਿਆਂ ਨੇ ਤੁਹਾਨੂੰ ਸਾਰਿਆਂ ਨੂੰ ਦਿੱਲੀ ਲੈ ਕੇ ਜਾਵਾਂਗੇ ਕੁਝ ਨਾ ਕੁਝ ਹੱਲ ਕਰਾਂਗੇ ਮੈਨੂੰ ਵਿਸ਼ਵਾਸ ਚ ਲੈ ਲਓ ਜਿੱਥੇ ਡਿਊਟੀ ਲਾਉਂਗੇ ਜਿੱਥੇ ਖੜਾਂਗੇ ਜਿੱਥੇ ਬਸ ਥੋੜਾ ਤੰ ਤੁਸੀਂ ਮੇਰੇ ਤੇ ਵਿਸ਼ਵਾਸ ਕਰੋ ਮੇਰੇ ਤੇ ਵਿਸ਼ਵਾਸ ਕਰੋ ਦੇਖੋ ਇਹ ਤਾਂ ਹੈ ਨਹੀਂ ਕਿ ਕੰਮ ਮੁੱਕ ਜਾਣਾ ਹੈ ਇਹ ਤਾਂ ਹਲੇ ਸ਼ੁਰੂ ਹੋਣਾ ਹੈ ਜਿੱਦਨੇ ਇਲੈਕਸ਼ਨ ਹੋ ਗਿਆ ਗੁਰਮਾਨਾਸ਼ ਕਿਰਪਾ ਕਰੇ ਤੁਹਾਡਾ ਸਾਥ ਹੋ ਗਿਆ ਆਸ਼ੀਰਵਾਦ ਹੋ ਗਿਆ ਐਮਪੀ ਬਣ ਕੇ ਲੈ ਐਮਪੀ ਬਣਨ ਤੋਂ ਪਹਿਲੇ ਵਾਰ ਜਿੱਦਨ ਮੈਂ ਹਲਕੇ ਚ ਆਇਆ ਲੈ ਮੈਂ ਇੱਥੇ ਆ ਕੇ ਇਹਨਾਂ ਨੂੰ ਵਿਸ਼ਵਾਸ ਦਿਵਾਉਂਗਾ ਕਿ ਤੁਸੀਂ ਮੇਰੇ ਤੇ ਸਿਰ ਤੇ ਹੱਥ ਰੱਖਿਆ ਸੀ ਤੁਸੀਂ ਐਮਪੀ ਬਣਾਤਾ ਆਓ ਚਲੋ ਮੇਰੇ ਨਾਲ ਤੁਹਾਨੂੰ ਇਸਾਬ ਦਿਵਾ ਕੇ ਲਿਆਵਾਂ ਮੈਂ ਥੋੜਾ ਵਾਦਾ ਕਰਾਂ ਠੀਕ ਜਿਹੜੇ ਸਾਡੀਆਂ ਲਾਦਾ ਮਾਰਨਾਂ ਨੇ ਫਿਰਦੇ ਨੇ ਮੈਂ ਤਾਂ ਦੇਖੋ ਗੱਲ ਸੁਣੋ ਮੈਂ ਮੈਂ ਤਾਂ ਇਹੀ ਕਹਿ ਸਕਦਾ ਨਾ 2 ਮਿੰਟ ਗੱਲ ਹੋਵੇ ਮੈਂ ਤਾਂ ਇਹੀ ਕਹਿ ਸਕਦਾ ਨਾ ਤੁਸੀਂ ਐਮਪੀ ਬਣਾ ਕੇ ਤਾਕਤ ਦੇ ਕੇ ਦਿੱਲੀ ਭੇਜੋ ਜੇ ਮੈਂ ਨਾ ਗੱਲ ਕਰਾਂ ਮੈਨੂੰ ਇੱਥੇ ਖੜਾ ਕੇ ਮੈਨੂੰ ਮੈਨੂੰ ਲੰਮਾ ਦੇ ਦਿਓ ਜਿੰਨਾ ਮਰਜ਼ੀ ਆਪਦੀ ਕਚਹਿਰੀ ਚ ਮੈਨੂੰ ਸਜ਼ਾ ਦੇ ਦਿਓ ਪਰ ਪਹਿਲਾਂ ਮੈਨੂੰ ਜੱਜ ਕਰੋ ਕਿ ਮੈਂ ਕੁਝ ਨਹੀਂ ਕਰੂੰਗਾ ਕਰੂੰਗਾ ਕਿਉਂ ਨਹੀਂ ਕਰੂੰਗਾ ਮੈਂ ਆਪਦੇ ਵਾਸਤੇ ਕਰ ਰਿਹਾ ਆਪਦੇ ਪਰਿਵਾਰ ਵਾਸਤੇ ਕਰ ਰਿਹਾ ਕਿਸੇ ਵਾਸਤੇ ਨਹੀਂ ਕਰ ਰਿਹਾ ਸੋ ਇਸ ਕਰਕੇ ਤੁਸੀਂ ਤਖਤੇ ਹੋ ਕੇ ਮੇਰਾ ਸਾਥ ਦਿਓ ਜਿੰਨੇ MP ਤੁਸੀਂ ਬਣਾਤਾ ਦਿੱਲੀ ਤੋਂ ਜਿੰਨੇ MP ਬਣ ਕੇ ਵਾਪਸ ਇੱਥੇ ਆਏ ਸਭ ਤੋਂ ਪਹਿਲਾਂ ਮੈਂ ਇੱਥੇ ਹਵੇਲੀ ਚ ਆਪਦੇ ਵੱਡੇ ਭਾਈ ਸਮਰ ਕੋਰ ਸਿੰਘ ਕੋਲੇ ਆ ਕੇ ਨਾਲੇ ਅਸ਼ੀਰਵਾਦ ਲਮਗੇ ਨਾਲੇ ਲੜਾਈ ਤੇ ਜੰਗ ਦਾ ਐਲਾਨ ਕਰਾਂਗੇ ਕਿ ਸਿੱਧੂ ਮੂਸੇਵਾਲੇ ਨੂੰ ਇਨਸਾਫ ਚਾਹੀਦਾ ਤੇ ਇਨਸਾਫ ਲੈ ਕੇ ਆਵਾਂਗੇ ਜੋ ਮੈਂ ਤਾਂ ਇੰਨੀ ਗੱਲ ਤੁਹਾਡੇ ਨਾਲ ਕਰ ਸਕਦਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ